ਇਸ ਵੇਲੇ ਦੀ ਵੱਡੀ ਤੇ ਹੈਰਾਨ ਕਰ ਦੇਣ ਵਾਲੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿਸ ਖਬਰ ਦੇ ਫੈਲਦਿਆਂ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਅਤੇ ਹਰ ਕੋਈ ਸਹਿਮ ਗਿਆ। ਦੱਸ ਦਈਏ ਕਿ ਅੰਮ੍ਰਿਤਸਰ ਦੀ ਇੰਦਰਾ ਕਲੋਨੀ ਦੇ ਵਿੱਚ ਕਿਰਾਏਦਾਰਾਂ ਨੇ ਜਿਹੜਾ ਇੱਕ ਬਜ਼ੁਰਗ ਮਹਿਲਾ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਨੇ ਕਿਰਾਏ ਕਿਰਾਏਦਾਰਾਂ ਉੱਤੇ ਗੰਭੀਰ ਆਰੋਪ ਲਗਾਇਆ ਹੈ ਕਿ ਕਿਰਾਏਦਾਰਾਂ ਨੇ ਹੀ ਉਹਨਾਂ ਦੀ ਬਜ਼ੁਰਗ ਮਹਿਲਾ ਦਾ ਜਿਹੜਾ ਬੇਰਹਿਮੀ ਨਾਲ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਖਬਰ ਦੇ ਫੈਲਦਿਆਂ ਇਲਾਕੇ ਦੇ ਵਿੱਚ ਸ਼ੋਕ ਅਤੇ ਦਹਿਸ਼ਤ ਦਾ ਮਾਹੌਲ ਫੈਲ ਗਿਆ। ਦੱਸ ਦਈਏ ਕਿ ਮ੍ਰਿਤਕਾ ਦੀ ਉਮਰ ਸੱਤਰ ਸੱਤਰ ਸਾਲ ਦੀ ਦੱਸੀ ਜਾ ਰਹੀ ਹੈ ਅਤੇ ਉਸ ਦਾ ਨਾਂ ਬੀਨਾ ਰਾਣੀ ਹੈ, ਜਿਸ ਉੱਤੇ ਜਿਹੜਾ ਕਿਰਾਏਦਾਰਾਂ ਵੱਲੋਂ ਅਤੇ ਅਣਪਛਾਤਿਆਂ ਵੱਲੋਂ ਬੇਰਹਿਮੀ ਨਾਲ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਪਰਿਵਾਰ ਅਨੁਸਾਰ ਦੋਵੇਂ ਨੌਜਵਾਨ ਜਿਹੜੇ ਕਿਰਾਏਦਾਰ ਸੀ, ਜਿਨ੍ਹਾਂ ਉੱਤੇ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਪਿਓਰ ਪੰਜਾਬੀ ਬੋਲਦੇ ਸਨ ਅਤੇ ਉਹਨਾਂ ਦਾ ਵਿਹਾਰ ਹਮੇਸ਼ਾ ਸਧਾਰਨ ਤੇ ਸ਼ਾਂਤ ਸੀ, ਜਿਸ ਕਰਕੇ ਕਦੇ ਵੀ ਕਿਸੇ ਤਰ੍ਹਾਂ ਦਾ ਉਹਨਾਂ ਉੱਤੇ ਸ਼ੱਕ ਨਹੀਂ ਹੋਇਆ। ਇੱਕ ਕਿਰਾਏਦਾਰ ਹਾਲੇ ਵਿੱਚ ਆਪਣੀ ਪਤਨੀ ਨੂੰ ਪਿੰਡ ਛੱਡ ਕੇ ਆਉਣ ਦੀ ਗੱਲ ਦੱਸ ਰਿਹਾ ਸੀ, ਜਦ ਕਿ ਦੂਜੇ ਨੇ ਆਸਟ੍ਰੇਲੀਆ ਦਾ ਵੀਜ਼ਾ ਲੱਗਣ ਅਤੇ ਪਾਰਟੀ ਦੇਣ ਦਾ ਜ਼ਿਕਰ ਕੀਤਾ ਸੀ। ਦੋਸ਼ ਹੈ ਕਿ ਕੱਲ੍ਹ ਸ਼ਾਮ ਪਾਰਟੀ ਦੇ ਬਹਾਨੇ ਉਹਨਾਂ ਨੇ ਜਿਹੜੀ ਮ੍ਰਿਤਕ ਮਹਿਲਾ ਦੇ ਰਿਸ਼ਤੇਦਾਰ ਨੂੰ ਆਪਣੇ ਉੱਪਰ ਬੁਲਾਇਆ ਕਮਰੇ ਦੇ ਵਿੱਚ ਅਤੇ ਉਸ ਨੂੰ ਰੱਜ ਕੇ ਸ਼ਰਾਬ ਪਿਲਾਈ, ਦਾਰੂ ਪਾਰਟੀ ਕੀਤੀ ਅਤੇ ਸ਼ਰਾਬ ਦੇ ਵਿੱਚ ਨਸ਼ੀਲਾ ਪਦਾਰਥ ਮਿਲਾ ਕੇ ਉਸ ਨੂੰ ਬੇਹੋਸ਼ ਕਰ ਦਿੱਤਾ। ਇਸ ਤੋਂ ਬਾਅਦ ਰਾਤ ਕਰੀਬ ਇੱਕ ਵਜੇ ਦੇ ਆਸ-ਪਾਸ ਬਜ਼ੁਰਗ ਮਹਿਲਾ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਦੀ ਹੱਤਿਆ ਕਰ ਦਿੱਤੀ ਗਈ। ਵਾਰਦਾਤ ਤੋਂ ਬਾਅਦ ਦੋਵੇਂ ਨੌਜਵਾਨ ਕਿਰਾਏਦਾਰ ਮੌਕੇ ਉੱਤੋਂ ਫਰਾਰ ਹੋ ਗਏ। ਦੱਸ ਦਈਏ ਕਿ ਉਹਨਾਂ ਉੱਤੇ ਚੋਰੀ ਦਾ ਵੀ ਇਲਜ਼ਾਮ ਲੱਗਿਆ ਹੈ ਕਿ ਬਜ਼ੁਰਗ ਮਹਿਲਾ ਕੋਲ ਸੋਨੇ ਅਤੇ ਚਾਂਦੀ ਦੇ ਕੁਝ ਗਹਿਣੇ ਸਨ, ਜਿਨ੍ਹਾਂ ਨੂੰ ਲੈ ਕੇ ਉਹ ਫਰਾਰ ਵੀ ਹੋ ਗਏ ਨੇ। ਪਰ ਇੱਕ ਵਾਰ ਸੁਣੋ ਤੁਸੀਂ ਵੀ ਕੀ ਕਹਿਣਾ ਪਰਿਵਾਰਕ ਮੈਂਬਰਾਂ ਦਾ।
ਮੇਰਾ ਨਾਮ ਭਾਈ ਨਵਲ ਸ਼ਰਮਾ, ਮੈਂ ਪਿੱਛੋਂ ਲੁਧਿਆਣੇ ਦਾ ਰਹਿਣ ਵਾਲਾ। ਇਹ ਮੇਰੇ ਵਾਈਫ ਨੇ ਤੇ ਇਹ ਮੇਰੀ ਭੂਆ ਸੱਸ ਦੀ ਡੈਥ ਹੋਈ ਆ, ਜਿਨ੍ਹਾਂ ਨੂੰ ਮਾਰਿਆ ਉਹਨਾਂ ਨੇ। ਤੇ ਮੈਨੂੰ ਪੂਰੀ ਇਹਨਾਂ ਨੇ ਆ ਕੇ ਫਿਰ ਉਠਾਇਆ। ਮੈਂ ਜਦੋਂ ਸੁੱਤਾ ਪਿਆ ਸੀਗਾ, ਮੇਰੀ ਵਾਈਫ ਨੇ ਉਠਾਇਆ ਮੈਨੂੰ ਵੀ ਇੱਦਾਂ ਇੱਦਾਂ ਵੀ ਆਹ ਲੁੱਟੇ ਗਏ, ਆਹ ਹੋ ਗਿਆ, ਉਹ ਹੋ ਗਿਆ। ਮੈਂ ਕੀ ਗੱਲ ਹੋਈ? ਇਹ ਕਹਿੰਦੀ ਕਿਰਾਏਦਾਰ ਨੇ ਦੱਸਿਆ, ਉੱਪਰ ਜਿਹੜੇ ਕਿਰਾਏ ਤੇ ਰਹਿੰਦੇ ਉਹਨੇ, ਉਹ ਕਿਰਾਏਦਾਰ ਦੂਜੀ ਉਹਨਾਂ ਨੇ ਦੱਸਿਆ ਕਿ ਸਾਨੂੰ ਵੀ ਆਹ ਗੱਲ ਹੋ ਗਈ। ਤੇ ਮੈਂ ਆ ਕੇ ਦੇਖਿਆ, ਮੇਰੇ ਕੋਲ ਦੇਖਿਆ ਨਹੀਂ ਗਿਆ, ਮੈਂ ਤਾਂ ਬਸ ਜਾਂਦਾ ਹੀ।
ਲੁੱਟ ਕਿੰਨੀ ਕੁ ਹੋਈ ਹੈ, ਕੁਝ ਪਤਾ?
ਲੁੱਟ ਮੈਨੂੰ ਭਾਜੀ ਇੰਨਾ ਪਤਾ ਵੀ ਸੋਨਾ ਵਗੈਰਾ ਵਾਹਵਾ ਸੀਗਾ ਸਾ- ਮੇਰੀ ਭੂਆ ਸੱਸ ਕੋਲ।
ਕੰਮ ਕੀ ਕਰਦੇ ਸੀ ਉਹ?
ਤੇ ਉਹ ਸਰਕਾਰੀ ਨੌਕਰੀ ਕਰਦੇ, ਬਿਜਲੀ ਬੋਰਡ ਦੇ ਵਿੱਚ ਸੀਗੇ ਤੇ ਪੈਨਸ਼ਨ ਵੀ ਉਹਨਾਂ ਨੂੰ ਆਉਂਦੀ ਸੀਗੀ ਤੇ ਉਹਨਾਂ ਦੇ ਮਤਲਬ ਕਿ ਸੀਗਾ ਸਭ ਕੁਝ, ਮਤਲਬ ਕਿ ਪਰਮਾਤਮਾ ਦੇ ਸਭ ਕੁਝ ਸੀਗਾ। ਬਸ ਉਹਨਾਂ ਨੇ ਹਾਂ, ਰਿਟਾਇਰ ਹੋ ਚੁੱਕੇ ਸੀਗੇ ਤੇ ਸਰਕਾਰੀ ਨੌਕਰੀ ਸੀ ਬਿਜਲੀ ਬੋਰਡ ਦੇ ਵਿੱਚ।
ਰਿਟਾਇਰਮੈਂਟ ਹੋ ਗਏ ਸੀ।
ਤੇ ਉਹ ਸੋਨਾ ਵਗੈਰਾ ਉਹ ਉਹਨਾਂ ਨੇ ਦੇਖਿਆ ਵੀ ਉਹਨਾਂ ਕੋਲ ਜੋ ਵੀ ਲੁੱਟ ਲੁੱਟ ਦੀ ਨੀਅਤ ਕਰਕੇ ਸਭ ਕੁਝ ਉਹਨਾਂ ਨੇ ਸੋਨਾ ਲੈ ਕੇ ਗਏ ਨੇ, ਜੋ ਪੈਸਾ ਧੇਲਾ ਜੋ ਘਰੇ ਸੀਗਾ, ਜੋ ਵੀ ਉਹਨਾਂ ਨੇ ਕਿਹਾ ਸਭ ਸਭ ਲੈ ਗਏ ਉਹ ਬਸ ਬਸ ਲੁੱਟ ਕੇ।
ਲੱਗਦਾ ਕਿ ਲੁੱਟ ਦੀ ਨੀਅਤ ਕਰਕੇ ਹੀ ਉਹਨਾਂ ਨੇ ਮਾਰਿਆ।
ਕੀ ਮੰਗ ਕੀ ਕਰਦੇ?
ਮੰਗ ਹੀ ਕਰਦੇ ਵੀ ਉਹਨਾਂ ਨੂੰ ਲੱਭੋ, ਲੱਭ ਕੇ ਉਹਨਾਂ ਨੂੰ ਮੰਗ ਦੀ ਸਜ਼ਾ ਦਿੱਤੀ, ਜੋ ਉਹਨਾਂ ਦੀ ਬਣਦੀ ਸਜ਼ਾ ਨੂੰ ਦੇਣ, ਬਸ ਕਾਨੂੰਨ ਸਜ਼ਾ ਦੇਵੇ ਬਸ।
ਸੋ ਅੱਜ ਹੀ ਪਰਿਵਾਰਕ ਮੈਂਬਰਾਂ ਨੂੰ।
ਲਾਸ਼ ਹੈ ਜਿਹੜੀ ਬਜ਼ੁਰਗ ਮਹਿਲਾ ਦੀ ਬੈੱਡ ਉੱਤੇ ਪਈ ਸੀ, ਜਿਸ ਨੂੰ ਦੇਖ ਕੇ ਪੂਰਾ ਪਰਿਵਾਰ ਹੈਰਾਨ ਰਹਿ ਗਿਆ ਅਤੇ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਪਰ ਇਸ ਮਾਮਲੇ ਨੂੰ ਲੈ ਕੇ ਹੁਣ ਪੁਲਿਸ ਨੇ ਜਾਂਚ ਪੜਤਾਲ ਜਾਰੀ ਕਰ ਦਿੱਤੀ ਹੈ। ਪੁਲਿਸ ਹਰ ਇੱਕ ਐਂਗਲ ਤੋਂ ਜਾਂਚ ਕਰ ਰਹੀ ਹੈ ਅਤੇ ਉਹਨਾਂ ਕਿਰਾਏਦਾਰਾਂ ਉੱਤੇ ਸ਼ੱਕ ਜਤਾ ਰਹੀ ਹੈ। ਇੱਕ ਵਾਰੀ ਸੁਣੋ ਤੁਸੀਂ ਵੀ ਕੀ ਕਹਿਣਾ ਹੈ ਪੁਲਿਸ ਅਧਿਕਾਰੀ ਦਾ।
ਹਾਂਜੀ, ਇੱਥੇ ਪੀਐਸ ਸਦਰ ਦੇ ਏਰੀਏ ਦੇ ਵਿੱਚ ਇੰਦਰਾ ਕਾਲੋਨੀ ਪੈਂਦਾ ਹੈ। ਗਲੀ ਨੰਬਰ ਦੋ ਦੇ ਵਿੱਚ ਇੱਕ ਲੇਡੀ ਹੈ ਵੀਣਾ ਰਾਣੀ, ਉਮਰ ਕਰੀਬ ਸੜਸਠ ਇਅਰਸ। ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਉਹਦੀ ਮਰਡਰ ਹੋ ਚੁੱਕੀ ਹੈ, ਇਸ ਕਰਕੇ ਅਸੀਂ ਸਾਰੇ ਇੱਥੇ ਆ ਗਿਆ। ਪ੍ਰਾਈਮਾ ਫੇਸੀ ਇਹੀ ਲੱਗ ਰਿਹਾ ਹੈ ਕਿ ਇਸ ਘਰ ਦੇ ਵਿੱਚ ਦੋ ਕਿਰਾਏਦਾਰ ਰਹਿ ਰਹੇ ਸੀ ਦੋ ਸਾਲ ਤੋਂ। ਕੱਲ ਰਾਤੀ ਇਹ ਜਿਹੜਾ ਅ, ਵੀਣਾ ਰਾਣੀ ਹੈ ਡਿਸੀਜ਼ਡ, ਇਹਦੇ ਮੁੰਡੇ ਨਾਲ ਪਾਰਟੀ ਚੱਲ ਰਹੀ ਸੀ, ਦਾਰੂ ਦੀ ਪਾਰਟੀ ਚੱਲ ਰਹੀ ਸੀ ਤੇ ਬਾਅਦ ਚ ਕੁਝ ਬਹਿਸਬਾਜ਼ੀ ਹੋ ਗਈ ਅ, ਵੀਣਾ ਰਾਣੀ ਦੇ ਮੁੰਡੇ ਨਾਲ ਤੇ ਆਪਣਾ ਜਿਹੜਾ ਟੈਨੈਂਟ ਸੀਗਾ। ਇਸ ਆਲਟਰਕੇਸ਼ਨ ਦੇ ਵਿੱਚ ਸਾਨੂੰ ਇਹ ਲੱਗ ਰਿਹਾ ਹੈ ਕਿ ਨਸ਼ੇ ਦੇ ਅ, ਹਾਲਾਤ ਦੇ ਵਿੱਚ ਇਹਨਾਂ ਨੂੰ ਕਤਲ ਕਰਕੇ ਉਹ ਭੱਜ ਗਿਆ।
ਸਰ, ਕੋਈ ਲੁੱਟ, ਉਹ ਕਹਿੰਦੇ ਲੁੱਟ ਵੀ ਕੀਤੀ?
ਲੁੱਟ ਦਾ ਅਜੇ ਅ, ਦਿਖ ਨਹੀਂ ਰਿਹਾ ਜੀ, ਵੈਸੇ ਖਿਲਰਾ ਪੜਾ ਹੈ ਸਮਾਨ, ਬਟ ਅਸੀਂ ਉਹਨਾਂ ਦੀ ਵੈਰੀਫਿਕੇਸ਼ਨ।